ਮੈਂ ਜਦੋਂ ਜੇਲ੍ਹ 'ਚ ਸੀ ਤੇ ਉੱਥੇ ਮੇਰੀ ਮੁਲਾਕਾਤ ਯਾਸਿਨ ਮਲਿਕ ਨਾਲ ਹੋਈ। ਕਸ਼ਮੀਰ ਲਿਬਰੇਸ਼ਨ ਫੋਰਸ ਦਾ ਕਮਾਂਡਰ ਇਨ ਚੀਫ ਸੀ, ਪਰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ 'ਚ ਸਪੇਸ ਤਾਂ ਮਿਲਦੀ ਨਹੀਂ ਹੁੰਦੀ, ਤਾਂ ਸੰਘਰਸ਼ ਉੱਥੋਂ ਤੱਕ ਪਹੁੰਚਦਾ, ਤੇ ਉਹਨਾਂ ਨੂੰ ਪੀਸਫੁਲ ਸਟਰਗਲ 'ਚ ਵੀ ਸਪੇਸ ਨਹੀਂ ਦਿੱਤੀ ਗਈ, ਚੱਕ ਚੱਕ ਜੇਲ੍ਹਾਂ 'ਚ ਸਿੱਟਤਾ। ਇਹ ਆਪਣੇ ਨਾਲ ਵੀ ਹੋਣੀਆਂ ਗੱਲਾਂ, ਹਜੇ ਤਾਂ 2 ਕੁ ਮਹੀਨੇ ਹੀ ਲਾਏ ਆ। ਉਹਨੇ ਮੈਨੂੰ ਇੱਕ ਪੋਇਟਰੀ ਸ਼ੇਰ ਦੱਸਿਆ, ਕਹਿੰਦਾ, "तेरे गम को जां की तलाश थी, तेरे जाँनिसार चले गए। तेरी राह में करते थे सर तलब, सरे राहगुज़र चले गए। ये हम ही थे जिनके लिबास पर सरे राह स्याही लिखी गई, यही दाग सजा सजा के हम सरे बज़्मे यार चले गए। न रहा रुख़े जुनूने वफ़ा, ये रस्मो ये दार करोगे क्या, जिन्हें ज़ुल्मे सितम पर नाज़ था, वो गुनहगार चले गए।" ਹੁਣ ਇਹ ਜਦੋਂ ਮੈਨੂੰ ਉਹਨਾਂ ਨੇ ਸ਼ੇਰ ਸੁਣਾਇਆ, ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਸੀ। ਮੈਂ ਕਿਹਾ, ਯਾਰ, ਇੰਨੇ ਮੇਰੇ ਤੇ ਦੂਸ਼ਣਬਾਜ਼ੀ, ਇੰਨਾ ਕੁਛ, ਗਦਾਰ, ਪਰਿਵਾਰ ਨੂੰ ਘੜੀਸ ਲਿਆ। ਕਹਿੰਦਾ, ਬਾਈ ਜੀ, ਜਿਹੜੇ ਰਾਹ ਤੇ ਤੂੰ ਤੁਰ ਪਿਆ, ਜਿਹੜੀ ਧਿਰ ਨਾਲ ਮੱਥਾ ਲਾਈ ਬੈਠਾ, ਉਹਨਾਂ ਨੇ ਤੇਰੇ ਲਿਬਾਸ ਤੇ ਆਹੀ ਛਿੱਟੇ ਪਾਉਣੇ ਆ। ਇਹੀ ਛਿੱਟੇ, ਇਹੀ ਦਾਗ ਸਜਾ ਸਜਾ ਕੇ ਤੈਨੂੰ ਉਹ ਸਰੇ ਬਜ਼ਮੇ ਬਾਜ਼ਾਰਾਂ ਚੋਂ ਨਿਕਲਣਾ ਪੈਣਾ ਤੇ ਉਹਨੂੰ ਸਜਾ ਕੇ ਨਿਕਲਣਾ ਪੈਣਾ ਵੀ ਆਹ ਵੇਖੋ ਮੇਰੇ ਦਾਗ, ਆਹ ਵੇਖੋ ਮੇਰੇ ਛਿੱਟੇ। ਜਿਹੜੇ ਕਹਿੰਦੇ ਹੁੰਦੇ ਆ ਨਾ, "तेरे गम को जां की तलाश थी, तेरे जाँनिसार चले गए", ਵੀ ਬਾਈ ਅਸੀਂ ਨਾਲ ਆ ਯਾਰ, ਅਸੀਂ ਕੋਈ ਨਹੀਂ, ਤੇਰੇ ਨਾਲ ਆ, ਖੜ੍ਹੇ ਆ, ਉਹ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਪਾਸੇ ਹੋ ਜਾਣਾ ਹੁੰਦਾ। ਪਰ ਜਿਹੜੇ ਬੰਦਿਆਂ ਨੇ ਖੜ੍ਹਨਾ ਹੁੰਦਾ, ਉਹ ਪਿੰਡਾਂ 'ਚ ਬੈਠੇ ਆ। ਹੁਣ ਜੇ ਅਗਲੀ ਵਾਰੀ ਪੰਜਾਬ ਜਾਏਗਾ ਤਾਂ ਪਿੰਡਾਂ 'ਚ ਹੋ ਜੀਂ, ਉਹ ਬੰਦੇ ਤੇਰੇ ਨਾਲ ਤੁਰਨਗੇ, ਉਹ ਬੰਦੇ ਇਨਕਲਾਬ ਲੈ ਕੇ ਆਉਣਗੇ। ਆਹ ਸ਼ਹਿਰੀਆਂ ਨੇ, ਵਪਾਰੀਆਂ ਨੇ ਸਭ ਤੋਂ ਪਹਿਲਾਂ ਭੱਜਣਾ ਹੁੰਦਾ।